ਬਾਬਾ ਦੀਪ ਸਿੰਘ ਕਹਿੰਦੇ ਆ, ਭਾਜੜਾਂ ਪਾਵਾਂਗਾ ਸਿੱਖੀ ਦੇ ਵੈਰੀਆਂ ਨੂੰ ਮੈਂ, ਸਿੱਖੀ ਸਿਦਕ ਨੂੰ ਦਾਗ ਨਾ ਲਾਂਗਾ ਮੈਂ, ਕੜਾਹ ਪ੍ਰਸ਼ਾਦ ਗੁਰੂ ਘਰ ਚੜਾਣ ਲੋਕੀ, ਐ ਪਰ ਸੀਸ ਪ੍ਰਸ਼ਾਦ ਚੜਾਂਗਾ। ਹੇ ਸੱਚੇ ਪਾਤਸ਼ਾਹ, ਮੈਂ ਆ ਰਿਹਾ। ਫਿਰ ਜਦੋਂ ਸ਼ਹੀਦਾਂ ਤੋਂ ਤਰਨ ਤਾਰਨ ਸਾਹਿਬ ਜਾਓ, ਦੋਵਾਂ ਪਾਸਿਆਂ ਨੂੰ ਅਦਬ ਨਾਲ ਦੇਖੋ, ਇਹ ਸਾਰਾ ਰਸਤਾ ਸ਼ਹੀਦਾਂ ਦੇ ਖੂਨ ਨਾਲ ਭਿੱਜਾ ਹੋਇਆ ਹੈ। ਤੁਸੀਂ ਪਿੰਡਾਂ ਦੇਖੋ ਕਿੰਨੀਆਂ ਸ਼ਹੀਦਾਂ ਦੀਆਂ ਯਾਦਗਾਰਾਂ, ਜਿੱਥੇ ਫਿਰ ਅੱਗੇ ਬਾਬਾ ਜੀ ਆਉਂਦੇ ਆ, ਇੱਥੇ ਆ ਕੇ ਸੰਗਰਾਣੇ ਲਕੀਰ ਖਿੱਚਦੇ ਆ। 75 ਸਾਲ ਦਾ ਬਜ਼ੁਰਗ ਜੀ ਖੰਡੇ 18 ਸੇਰ ਦੇ ਖੰਡੇ ਨਾਲ ਲਕੀਰ ਖਿੱਚਦਾ, ਕਹਿੰਦਾ ਵੇ ਜਿਸ ਬੰਦੇ ਨੇ ਕੱਚੇ ਪਿੱਲੇ ਨੇ ਦੌੜਨਾ ਹੈ ਉਹ ਅਜੇ ਵੀ ਜਾ ਸਕਦੇ ਹੋ, ਤੁਹਾਨੂੰ ਕੋਈ ਨਹੀਂ, ਤੁਸੀਂ ਜਾ ਸਕਦੇ ਹੋ, ਪਰ ਮੇਰੇ ਪਿੱਛੇ ਆਇਓ ਜਿਹਨੇ ਸ਼ਹਾਦਤ ਦਾ ਜਾਮ ਪੀਣਾ।